ਸਮੇਂ ਸਮੇਂ ਦੇ ਨਾਲ ਬੰਦੇ ਦੀ ਲੋੜ ਆ, ਹੁਣ ਤਾਂ ਤੁਹਾਡੀ ਲੋੜ ਨਹੀਂ। ਲਿਆਓ ਜੀ।
ਆ ਖੜਾ।
ਸ਼ਾਬਾਸ਼। ਤਾਂ ਹੀ ਖਾ ਹੋਊਗਾ। ਉਹ ਅਸੀਂ ਨਾ ਜਨਾ ਉਲਝ ਗਏ।
ਹਾਂਜੀ ਡਾਕਟਰ ਸਾਹਿਬ, ਅੱਜ ਨਵਾਂ ਸਾਲ ਦਾ ਵੀ ਦਿਹਾੜਾ ਹੈ ਤੇ ਨਾਲ ਇੱਥੇ ਤੁਸੀਂ ਇੱਕ ਰੈਸਟੋਰੈਂਟ ਦੇ ਉਦਘਾਟਨ ਕਰਨ ਆਏ ਹੋ, ਰੌਣਕ ਰੈਸਟੋਰੈਂਟ, ਰੌਣਕ ਰੈਸਟੋਰੈਂਟ ਦੇ, ਤੇ ਕੀ ਕਹੋਗੇ ਡਾਕਟਰ ਸਾਹਿਬ?
ਸਭ ਤੋਂ ਪਹਿਲਾਂ ਤਾਂ ਰੌਣਕ ਰੈਸਟੋਰੈਂਟ ਜਿਹੜਾ ਅੱਜ ਜਿਹਦੀ ਓਪਨਿੰਗ ਹੋਈ ਆ, ਉਹਨਾਂ ਨੂੰ ਮੈਂ ਵਧਾਈ ਦਿੰਦਾ ਕਿ ਪਰਮਾਤਮਾ ਇਹਨਾਂ ਤੇ ਮਿਹਰ ਬਣਾਈ ਰੱਖੇ ਔਰ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਔਰ ਲੋਕਾਂ ਨੂੰ ਵਧੀਆ ਟੇਸਟੀ ਖਾਣਾ ਖਵਾਉਣ ਤਾਂ ਕਿ ਲੋਕ ਸਿਹਤਮੰਦ ਰਹਿਣ। ਉਹਦਾ ਵੱਡਾ ਕਾਰਨ ਇਹ ਵੀ ਹੈ ਕਿ ਰੌਣਕ ਜਿਹੜੀ ਆਪ ਆ, ਉਹ ਵੀ ਡਾਈਟੀਸ਼ੀਅਨ ਆ ਤੇ ਮੈਨੂੰ ਲੱਗਦਾ ਕਿ ਉਹ ਇਸ ਗੱਲ ਦਾ ਧਿਆਨ ਰੱਖੇਗੀ ਕਿ ਹੈਲਦੀ ਫੂਡ ਕਿਸ ਤਰ੍ਹਾਂ ਦੇਣਾ ਔਰ ਇੱਥੋਂ ਮਿਲੇਗਾ। ਔਰ ਅੱਜ ਸਬੱਬ ਹੈ ਕਿ ਅੱਜ ਨਵਾਂ ਸਾਲ ਦੀ ਆਮਦ ਹੋਈ ਹੈ। ਇਸ ਮੌਕੇ ਤੇ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਇਹ ਸਾਡਾ ਆਉਣ ਵਾਲਾ ਸਾਲ ਸਾਡੇ ਸੂਬੇ ਲਈ, ਸਾਡੇ ਹਲਕੇ ਲਈ, ਸਾਡੇ ਦੇਸ਼ ਲਈ ਤਰੱਕੀਆਂ ਲੈ ਕੇ ਆਵੇ। ਇੱਥੇ ਸਾਰਿਆਂ ਦੇ ਘਰਾਂ ਦੇ ਵਿੱਚ ਸ਼ਾਂਤੀ ਵਸੇ ਔਰ ਲੋਕ ਆਪਣੇ ਦੇਸ਼ ਦੀ ਤਰੱਕੀ ਦੇ ਲਈ ਪੂਰਾ ਪੂਰਾ ਯੋਗਦਾਨ ਪਾਉਣ। ਸੋ ਮੈਂ ਇਸ ਗੱਲ ਦੀ ਆਸ ਕਰਦਾ ਕਿ ਜਿਸ ਤਰ੍ਹਾਂ ਮੈਂ ਅੱਜ ਗੁਰਦੁਆਰਾ ਸਾਹਿਬ ਗਿਆ ਸੀ, ਉੱਥੇ ਵੀ ਅਸੀਂ ਇਹੀ ਅਰਦਾਸ ਕੀਤੀ ਹੈ ਕਿ ਇਹ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਅਸੀਂ ਧਰਮਾਂ ਦੇ ਹਟ ਕੇ, ਅਸੀਂ ਜਾਤ ਪਾਤ ਤੋਂ ਪਿੱਛੇ ਹਟ ਕੇ, ਅਸੀਂ ਉਸ ਜੋ ਸਾਡੇ ਗੁਰੂਆਂ ਨੇ ਦਿੱਤੀ ਹੈ ਵੀ ਸਾਂਝੀਵਾਲਤਾ ਦੀ ਗੱਲ ਕੀਤੀ ਹੈ, ਇਹ ਸਾਲ ਸਾਡੇ ਲਈ ਖੁਸ਼ੀਆਂ ਲੈ ਕੇ ਆਵੇ, ਆਪਸੀ ਭਾਈਚਾਰਾ ਲੈ ਕੇ ਆਵੇ। ਇੱਕ ਵਾਰ ਫਿਰ ਨਵੇਂ ਸਾਲ ਦੀ ਲੱਖ ਲੱਖ ਵਧਾਈ।
ਤੇ ਡਾਕਟਰ ਸਾਹਿਬ, ਪੰਜਾਬ ਸਰਕਾਰ ਵੱਲੋਂ ਇਸ ਸਾਲ ਦੇ ਵਿੱਚ ਕੀਤੇ ਜਾਣੇ ਮੇਨ ਉਪਰਾਲੇ ਜਾਂ ਡਿਵੈਲਪਮੈਂਟ ਕਿਹੜੀ ਕਿਹੜੀ ਕੀਤੀ ਜਾਣੀ ਹੈ, ਜਾਂ ਜੇ ਗੱਲ ਕਰ ਲਈਏ ਇੱਕ ਵੱਡੀ ਪੈਂਡਿੰਗ ਰਹਿੰਦੀ ਗੱਲ, ਔਰਤਾਂ ਨੂੰ ਜਿਹੜਾ ਦਿੱਤਾ ਜਾਣਾ, 1000 ਰੁਪਈਆ ਵੀ ਦਿੱਤਾ ਜਾਣਾ, ਉਹਦੇ ਬਾਰੇ ਕੁਝ ਵਿਸਤਾਰ 'ਚ।
ਦੇਖੋ, ਮੈਂ ਪਹਿਲਾਂ ਵੀ ਜਦੋਂ ਇਲੈਕਸ਼ਨ ਸੀ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ, ਉਹਦੇ ਵਿੱਚ ਵੀ ਕਿਹਾ ਸੀ ਕਿ ਜੇ 31 ਮਾਰਚ ਤੱਕ ਆਪਣਾ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ, ਜਿਨ੍ਹਾਂ ਨਾਲ ਇੱਕ ਵਾਅਦਾ ਕੀਤਾ, ਗਰੰਟੀ ਦਿੱਤੀ ਹੈ ਕਿ 1100 ਰੁਪਏ ਦੇਣਾ ਉਹਨਾਂ ਨੂੰ ਹਰ ਮਹੀਨੇ, ਉਹ ਨਾ ਦਿੱਤਾ ਗਿਆ ਕਿ ਘੱਟੋ ਘੱਟ ਮੈਂ ਤਾਂ ਨਹੀਂ, ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਵੀ ਫਿਰ ਇਲੈਕਸ਼ਨ ਲੋਕਾਂ ਆਪਾਂ ਨਹੀਂ ਲੜਨੀ ਹੈ, ਕਿਉਂਕਿ ਜੇ ਆਪਾਂ ਵਾਅਦਾ ਹੀ ਨਹੀਂ ਪੂਰਾ ਕਰ ਸਕਦੇ, ਆਪਾਂ ਕਿਸ ਮੂੰਹ ਨਾਲ ਵੋਟਾਂ ਮੰਗਣ ਜਾਵਾਂਗੇ ਨਾ। ਔਰ ਦੂਸਰਾ ਮੇਰਾ ਜੋ ਲੱਗਦਾ ਕਿ ਮੇਰੇ ਲਈ ਜ਼ਿਆਦਾ ਇੰਪੋਰਟੈਂਟ ਉਹ ਮੈਡੀਕਲ ਕਾਲਜ ਆ।
ਕਿਉਂਕਿ ਜਿੱਥੇ ਅਸੀਂ ਚੰਗੀ ਐਜੂਕੇਸ਼ਨ ਦੇਣ ਦੀ ਗੱਲ ਕੀਤੀ ਆ ਔਰ ਚੰਗੀ ਸਿਹਤ ਸਹੂਲਤਾਂ ਦੇਣ ਦੀ ਗੱਲ ਕੀਤੀ ਆ, ਉਹਦੇ ਵਿੱਚ 10 ਲੱਖ ਦਾ ਸਿਹਤ ਬੀਮਾ ਔਰ ਨਵਾਂ ਸ਼ਹਿਰ ਦੇ ਵਿੱਚ ਮੈਡੀਕਲ ਕਾਲਜ, ਇਹ ਮੈਂ ਸਮਝਦਾ ਕਿ ਮੌਕੇ ਦੀ ਜ਼ਰੂਰਤ ਵੀ ਹੈ ਔਰ ਸਾਡੀ ਲੋਕਾਂ ਨਾਲ ਕਮਿਟਮੈਂਟ ਵੀ ਹੈ। ਉਹ ਮੈਂ ਚਾਹੂੰਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਇਸ ਸਾਲ ਸ਼ੁਰੂ ਕਰਨ ਔਰ ਉਹ ਉਮੀਦ ਆ ਕਰਕੇ ਹਟਾਂਗੇ।
ਠੀਕ ਹੈ ਜੀ।
ਧੰਨਵਾਦ ਜੀ।
Thank you.